kisanmajdoorektazindabaad।
ਜਿੰਦਾਬਾਦ, ਜਿੰਦਾਬਾਦ।
ਪੱਗੜ੍ਹੀ ਸੰਭਾਲ ਜੱਟਾ ਲਹਿਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਪੰਜਾਬ ਦੇ ਵੱਖੋ ਵੱਖ ਸਥਾਨਾਂ ਤੋਂ ਜੋ ਜਥੇ ਨੇ ਜਥੇਬੰਦੀਆਂ ਦੇ, ਜਿਵੇਂ ਪੱਗੜ੍ਹੀ ਸੰਭਾਲ ਜੱਟਾ ਲਹਿਰ ਦੀ ਗੱਲ ਕਰਾਂਗੇ ਕਿ ਪੱਗੜ੍ਹੀ ਸੰਭਾਲ ਜੱਟਾ ਲਹਿਰ ਜੋ ਜ਼ਿਲ੍ਹਾ gurdaspur ਦੇ ਨਾਲ ਮਾਝੇ ਖੇਤਰ ਦੇ ਨਾਲ ਸੰਬੰਧਿਤ ਹੈ, ਇਸ ਜਥੇਬੰਦੀ ਵੱਲੋਂ ਜੋ ਇੱਕ ਜਥਾ ਜੋ ਹੈ ਉਹ ਪੁਰਾਣਾ ਸ਼ਾਲਾ ਖੇਤਰ ਤੋਂ ਰਵਾਨਾ ਕੀਤਾ ਜਾ ਰਿਹਾ, ਖਨੌਰੀ ਬਾਰਡਰ ਨੂੰ ਕੂਚ ਕੀਤਾ ਜਾ ਰਿਹਾ। ਸੋ ਇਹ ਜੋ ਦੂਸਰਾ ਅੰਦੋਲਨ ਹੈ ਮਰਨ ਵਰਤ ਤੇ ਜਿੱਦਾਂ ਡੱਲੇਵਾਲ ਬੈਠੇ ਨੇ, ਅੱਜ 20ਵਾਂ 21ਵਾਂ ਦਿਨ ਦੇ ਵਿੱਚ ਇਹ ਪ੍ਰਵੇਸ਼ ਕਰ ਚੁੱਕਾ ਹੈ ਜੋ ਮਰਨ ਵਰਤ ਹੈ। ਤੇ ਇਸ ਦੇ ਚੱਲਦਿਆਂ ਜੋ ਇੱਕ ਭਾਵੁਕ ਅਪੀਲ ਕੀਤੀ ਗਈ ਸੀ ਡੱਲੇਵਾਲ ਸਾਹਿਬ ਵੱਲੋਂ, ਉਸ ਨੂੰ ਲੈ ਕੇ ਇਸ ਦੂਸਰੇ ਅੰਦੋਲਨ ਦੇ ਵਿੱਚ ਇੱਕ ਨਵੀਂ ਰੂਹ ਫੂਕਣ ਵਾਸਤੇ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਸਹਿਯੋਗੀ ਕੈਮਰਾਮੈਨ ਨੂੰ ਕਹਾਂਗਾ ਕਿ ਜਿਵੇਂ ਤਿਆਰੀਆਂ ਕੱਸੀਆਂ ਹੋਈਆਂ ਨੇ, ਕਮਰ ਕੱਸੇ ਕੀਤੇ ਨੇ ਖਨੌਰੀ ਬਾਰਡਰ ਵੱਲ, ਤੇ ਹਾਈਟ ਤੇ ਕੈਮਰਾ ਕਰਕੇ ਪਿੱਛੇ ਦਿਖਾਇਆ ਜਾਵੇ ਕਿ ਜੋ ਗੱਡੀਆਂ ਦਾ ਕਾਫਲਾ ਹੈ, ਗੱਡੀਆਂ ਦੇ ਕਾਫਲੇ ਤੋਂ ਪੁਰਾਣਾ ਸ਼ਾਲਾ ਤੋਂ ਜੋ ਇਹ ਜਥਾ ਹੈ ਇਹ ਕੂਚ ਕਰਨ ਵਾਲਾ। ਸੋ ਗੱਲਬਾਤ ਕਰਾਂਗੇ, ਜ਼ਿਲ੍ਹਾ ਪ੍ਰਧਾਨ ਨੇ ਬਲਜਿੰਦਰ ਸਿੰਘ ਚੀਮਾ ਸਾਡੇ ਨਾਲ। ਹਾਂਜੀ, ਇਹ ਕਿੰਨੇ ਦਿਨ ਦਾ ਪ੍ਰੋਗਰਾਮ ਹੈ ਤੁਹਾਡਾ?
ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਚੈਨਲ ਦੇ ਚੜ੍ਹਦੀ ਕਲਾ 'ਚ ਰਵੇ, ਕਿਉਂਕਿ ਜਿਹੜਾ ਪ੍ਰੋਗਰਾਮ ਹੈ ਇਹ ਤੇ ਅਣਮਿੱਥੇ ਸਮੇਂ ਲਈ ਲੱਗਾ ਵਾ ਧਰਨਾ, ਜਿੱਦਾਂ ਜਿੱਥੇ ਖਨੌਰੀ ਬਾਰਡਰ ਦੇ ਉੱਤੇ ਆਪਾਂ ਜਥੇ ਵੇ ਜਥੇ ਉੱਥੇ ਜਾਇਆ ਕਰਾਂਗੇ। ਸੋ ਅਸੀਂ ਇੱਕ ਅਪੀਲ ਤੁਹਾਡੇ ਚੈਨਲ ਰਾਹੀਂ ਕਰਦੇ ਹਾਂ ਭਈ ਹੁਣ ਕੋਈ ਇਹ ਨਹੀਂ ਕਿ ਅੱਜ ਝੰਡੇ ਡੰਡੇ ਦੀ ਲੜਾਈ ਜਿਹੜੀ ਆਪਾਂ ਵੰਡ ਕੇ ਬੈਠੇ ਹਾਂ, ਵੀ ਉੱਥੇ ਜਗਜੀਤ ਸਿੰਘ ਡੱਲੇਵਾਲ ਲੱਗਾ ਫਾਹੇ, ਚਾਹੇ ਸਰਵਣ ਸਿੰਘ ਪੰਧੇਰ ਲੱਗਾ, ਪਰ ਅਸੀਂ ਇਹਦੇ ਵਿੱਚ ਮਿਆਰ ਕੱਢ ਕੇ ਦੂਜੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਸਾਰੇ ਹੀ ਉੱਥੇ ਬਾਰਡਰ ਤੇ ਪਹੁੰਚੀਏ ਤੇ ਜਿਤਨਾ ਅੱਗੇ ਦਿੱਲੀ ਦੇ ਵਿੱਚ ਹਮਲਾ ਮਾਰਿਆ ਸੀ ਤੇ ਉਤਰੇ ਹਮਲਾ ਮਾਰਿਆ ਜਾਵੇ, ਕਿਉਂਕਿ ਅੱਜ ਪੱਗੜ੍ਹੀ ਸੰਭਾਲ ਜੱਟਾ ਲਹਿਰ ਪਹਿਲਾ ਜਥਾ ਜਿਹੜਾ ਰਵਾਨਾ ਹੋਣ ਲੱਗਾ, ਵਾਰੀ ਵਾਰੀ ਇਸ ਤਰ੍ਹਾਂ ਰਵਾਨਾ ਹੋਣਾ ਕਰਨਗੇ।
ਸੋ ਇਸੇ ਜਥੇਬੰਦੀ ਦਾ ਜਿਹੜਾ ਲੰਬੇ ਸਮੇਂ ਤੋਂ ਸਹਿਯੋਗ ਕਰਦੇ ਆ ਰਹੇ ਮੋਢੇ ਨਾਲ ਮੋਢਾ ਲਾ ਕੇ ਸਰਬਜੀਤ ਸਿੰਘ ਲਾਲੀਆ ਸਾਡੇ ਨਾਲ ਨੇ ਤੇ ਉਹਨਾਂ ਵੀ ਤਿਆਰੀ ਕੱਸੀ, ਆਪਣੀ ਗੱਡੀ ਵੀ ਤਿਆਰ ਕੀਤੀ ਹੈ। ਸੋ ਕਿਸ ਤਰ੍ਹਾਂ ਦੇਖਦੇ ਇਸ ਦੂਸਰੇ ਅੰਦੋਲਨ ਨੂੰ?
ਇਹ ਜਿਹੜਾ ਦੂਸਰਾ ਅੰਦੋਲਨ ਹੈ ਲਗਭਗ 10 ਮਹੀਨੇ ਤੋਂ ਉੱਪਰ ਹੋ ਗਿਆ ਵਾ, ਤੇ ਜਿਹੜੇ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੋ ਮਰਨ ਵਰਤ ਤੇ ਬੈਠੇ, ਅੱਜ 20ਵਾਂ ਦਿਨ ਹੈ।
ਤੇ ਮੈਂ ਤੇ ਪਹਿਲੀ ਗੱਲ ਸਰਕਾਰਾਂ ਨੂੰ ਅਪੀਲ ਕੀ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਸਰਕਾਰ ਬਣਾਈ ਜਾਂਦੀ ਹੈ ਪਬਲਿਕ ਦੇ ਫਾਇਦਿਆਂ ਵਾਸਤੇ, ਤੇ ਜੇ ਪਬਲਿਕ ਹੀ ਥੱਲੇ ਰੋਂਦੀ ਰਵੇ, ਮਰਨ ਵਾਸਤੇ ਬਹਿ ਜੇ ਅੱਕ ਕੇ, ਤੇ ਫਿਰ ਤੁਹਾਡੇ ਉੱਤੇ ਬਹਿਣ ਦਾ ਕੋਈ ਮੁੱਲ ਨਹੀਂ ਹੈ। ਤੇ ਮੇਰੀ ਬੇਨਤੀ ਹੈ ਬਾਕੀ ਜਥੇਬੰਦੀਆਂ ਵੀ, ਜਿੰਨੀਆਂ ਵੀ ਜਥੇਬੰਦੀਆਂ ਵਾ, ਸਾਰਿਆਂ ਨੂੰ ਇਕੱਠੇ ਹੋ ਕੇ ਤੇ ਆਪਾਂ ਨੂੰ ਜਿਹੜੇ ਇਹ ਦੋ ਫੋਰਮ ਬੈਠੇ ਉੱਥੇ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਜਿਸ ਤਰ੍ਹਾਂ ਕਿ ਪੱਗੜ੍ਹੀ ਸੰਭਾਲ ਜੱਟਾ ਲਹਿਰ, ਪਹਿਲੋਂ ਵੀ ਕਾਫੀ ਵਾਰ ਅਸੀਂ ਉੱਥੇ ਜਾ ਆਏ ਹਾਂ। ਹੁਣ ਅਸੀਂ ਸਾਡਾ ਜਥਾ 4 ਦਿਨ ਲਈ ਇਹ ਜਥਾ ਜਾ ਰਿਹਾ, ਉਸ ਤੋਂ ਬਾਅਦ ਅਗਲਾ ਜਥਾ ਫਿਰ 4 ਦਿਨ ਲਈ ਜਾਏਗਾ। ਇਸੇ ਤਰ੍ਹਾਂ ਆਪਾਂ ਜਾਂਦੇ ਰਵਾਂਗੇ, ਉਹ ਧਰਨੇ ਦਾ ਸਾਥ ਦੇਵਾਂਗੇ ਤੇ ਵੱਧ ਚੜ੍ਹ ਕੇ ਜਦੋਂ ਤੱਕ ਜਿੱਤ ਨਹੀਂ ਹੁੰਦੀ, ਆਪਾਂ ਸਾਰੇ ਇਲਾਕੇ ਨੂੰ ਅਪੀਲ ਕਰਦੇ ਹਾਂ ਆਪਣੇ ਨੂੰ, gurdaspur ਜ਼ਿਲ੍ਹਾ ਹੁਸ਼ਿਆਰਪੁਰ ਨੂੰ ਖਾਸ ਕਰਕੇ, ਕਿ ਭਾਈ ਸਾਰੇ ਆਪਣੇ ਆਪਣੇ ਘਰਾਂ ਤੋਂ ਇੱਕ ਇੱਕ ਜੀਅ ਬੇਸ਼ੱਕ ਨਿਕਲੋ ਤੇ ਉੱਥੇ ਜਾ ਕੇ ਆਪਾਂ ਜਿਹੜੇ ਉਹ ਸਾਡੇ ਵਾਸਤੇ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਾਸਤੇ ਬੈਠੇ, ਉਹ ਸਾਡੇ ਬੱਚਿਆਂ ਦੀ ਹੋਂਦ ਵਾਸਤੇ ਬੈਠੇ ਆ। ਇਹ ਮਤ ਸੋਚੋ ਕਿ ਆਪਣੀ ਲੜਾਈ ਲੜਨ ਦੇ, ਉਹ ਸਾਡੀ ਲੜਾਈ ਸਾਰਿਆਂ ਦੀ ਲੜਨ ਦੇ ਆ। ਆਪਾਂ ਸਾਰਿਆਂ ਨੇ ਤਗੜੇ ਹੋ ਕੇ ਉਹਨਾਂ ਦਾ ਸਾਥ ਦਈਏ ਤਾਂ ਕਿ ਆਪਾਂ ਆਪਣੀ ਲੜਾਈ ਨੂੰ ਜਿੱਤ ਸਕੀਏ।
ਇੱਥੇ ਕੁਝ ਆਗੂਆਂ ਵੱਲੋਂ, ਚਾਹੇ ਉਹ ਕਿਸਾਨੀ ਜਥੇਬੰਦੀਆਂ ਦੇ ਆਗੂ ਨੇ, ਵੱਡੇ ਆਗੂ ਨੇ, ਜਾਂ ਕੁਝ ਲੋਕਾਂ ਵੱਲੋਂ ਜਿਹੜੇ ਇਹ ਵੀ ਬਿਆਨ ਦਿੱਤੇ ਜਾ ਰਹੇ, ਬਲਦੇਵ ਸਿੰਘ ਸੇਖਵਾਂ ਜੀ ਸਾਡੇ ਨਾਲ ਨੇ, ਜੋ ਪੱਗੜ੍ਹੀ ਸੰਭਾਲ ਜੱਟਾ ਦੇ ਜਿਹੜੇ ਪੰਜਾਬ ਪੱਧਰੀ ਜੋ ਆਗੂ ਨੇ, ਸੀਨੀਅਰ ਆਗੂ ਨੇ, ਬਜ਼ੁਰਗ ਆਗੂ ਨੇ, ਸਰਗਰਮ ਆਗੂ ਨੇ, ਤੇ ਕੀ ਇਹ ਬਿਆਨ ਆ ਰਹੇ ਨੇ ਕਿ ਇਹ ਜਿਹੜਾ ਮਰਨ ਵਰਤਨ ਆ, ਇਹ ਵਰਤ ਹੈ, ਇਹ ਕੋਈ ਹੱਲ ਨਹੀਂ ਆ, ਮਰਿਆਂ ਕਦੀ ਸਰਕਾਰਾਂ ਦੇ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਇਹਨਾਂ ਬਿਆਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸਲ 'ਚ ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਗੁਰਵਿੰਦਰ ਸਿੰਘ ਜੀ ਤੁਹਾਡਾ, ਗੁਰਾਇਆ ਸਾਹਿਬ, ਧੰਨਵਾਦ ਕਰਨਾ ਆਪਣੇ ਚੈਨਲ ਰਾਹੀਂ ਜੋ ਸਾਡੀ ਜਥੇਬੰਦੀ ਦਾ ਹਰ ਵਾਰੀ ਜਿਹੜਾ ਉਹ ਲੋਕਾਂ ਦੇ ਵਿੱਚ ਪ੍ਰਚਾਰ ਵੀ ਕਰਦੇ ਹੋ ਤੇ ਵਿਖਾਉਂਦੇ ਵੀ ਹੋ। ਇਹ ਜਿਹੜਾ ਡੱਲੇਵਾਲ ਸਾਹਿਬ ਬੈਠੇ ਨੇ ਮਰਨ ਵਰਤ ਤੇ, ਇਹ ਬਿਲਕੁਲ ਤੁਹਾਡੀ ਗੱਲ ਠੀਕ ਆ ਕਿ ਚਲੋ ਹੱਲ ਤੇ ਨਹੀਂ ਮਰਨ ਵਰਤ ਤੇ, ਪਰ ਮੈਂ ਸਮਝਦਾ ਕਿ ਦੋਵਾਂ ਜਥੇਬੰਦੀਆਂ ਨੇ ਜੋ ਇਹ ਪੰਧੇਰ ਸਾਹਿਬ ਨੇ ਤੇ ਡੱਲੇਵਾਲ ਸਾਹਿਬ ਨੇ ਵਿਚਾਰ ਕਰਕੇ ਮਰਨ ਵਰਤ ਤੇ ਬਹਿ ਗਏ ਨੇ। ਹੁਣ ਜਿੰਨੀਆਂ ਵੀ ਜਥੇਬੰਦੀਆਂ ਨੇ ਉਹਨਾਂ ਨੂੰ ਸਾਥ ਦੇਣਾ ਚਾਹੀਦਾ। ਅੱਜ ਅਸੀਂ ਪੱਗੜ੍ਹੀ ਸੰਭਾਲ ਜੱਟਾ ਲਹਿਰ ਵਾਲੇ ਪੁਰਾਣੇ ਛਾਲੇ ਤੋਂ ਚੱਲੇ ਹਾਂ ਔਰ ਅਣਮਿੱਥੇ ਸਮੇਂ ਵਾਸਤੇ ਉੱਥੇ ਰਹਿਣਗੇ ਵੀ। ਔਰ ਮੈਂ ਇਹ ਸਮਝਦਾ ਵਾਂ ਕਿ ਸਾਰੇ ਪੰਜਾਬ ਨੂੰ ਹੀ ਨਹੀਂ, ਸਾਰੇ ਵਰਲਡ ਨੂੰ ਹੀ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ। ਜੇ ਉਹਨੂੰ ਕੁਝ ਹੋ ਜਾਂਦਾ ਤੇ ਇਹਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਬਣਦੀ ਆ ਤੇ ਹਰਿਆਣਾ ਸਰਕਾਰ ਦੀ, ਕਿਉਂਕਿ ਸਰਕਾਰਾਂ ਨੇ ਇਹਦੇ ਬਾਰੇ ਕੋਈ ਐਡੀ ਪੈਰਵਾਈ ਨਹੀਂ ਕੀਤੀ। ਡੱਲੇਵਾਲ ਸਾਹਿਬ ਮੂੰਹ ਚੋਂ ਕੱਢ ਬੈਠੇ ਨੇ ਮਰਨ ਵਰਤ ਵਾਸਤੇ, ਉਹ ਤੇ ਹੁਣ ਜਿਹੜਾ ਕਿਸੇ ਨਾ ਕਿਸੇ
ਮੂੰਹ ਚੋਂ ਨਹੀਂ ਕੱਢ ਬੈਠੇ, ਇੱਕ ਉਹਨਾਂ ਦਾ ਤਾਂ ਦ੍ਰਿੜ ਵਿਸ਼ਵਾਸ ਹੈਗਾ।
ਠੀਕ ਆ, ਕਿਉਂਕਿ ਜਦੋਂ ਸਲਾਹ ਹੋਏ, ਜਥੇਬੰਦੀ ਦੀ ਸਲਾਹ ਨਾਲ ਉਹ ਕਹਿ ਕੇ ਬਹਿ ਗਏ ਨੇ। ਉਹਨਾਂ ਦਾ ਹੁਣ ਦ੍ਰਿੜ ਇਰਾਦਾ, ਉਹ ਕਦੇ ਵੀ ਹੁਣ ਮਰਨ ਵਰਤ ਤੋਂ ਉੱਠਣ ਵਾਲੇ ਨਹੀਂ ਹੈਗੇ। ਸੋ ਸਾਡੀ ਜਥੇਬੰਦੀ ਅੱਜ ਚੱਲੀ ਆ ਖਨੌਰੀ ਬਾਰਡਰ ਤੇ, ਬਹੁਤ ਬਹੁਤ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ, ਉਹ ਆ ਕੇ ਸਾਥ ਦੇਣ। ਤੁਹਾਡਾ ਵੀ ਧੰਨਵਾਦ ਜਿਨ੍ਹਾਂ ਨੇ ਜਿਹੜਾ ਉਹ ਚੈਨਲ ਤੇ ਸਾਨੂੰ ਇਹ ਵਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੱਖੋ ਵੱਖ ਆਗੂਆਂ ਦਾ ਕਹਿਣਾ ਕਿ ਜਿੰਨੀਆਂ ਵੀ ਜਥੇਬੰਦੀਆਂ ਨੇ ਇਸ ਦੂਸਰੇ ਅੰਦੋਲਨ ਨੂੰ ਜੋ ਮਰਨ ਵਰਤ ਦਾ ਜੋ ਚੱਲ ਰਿਹਾ ਆਪਣਾ ਖਨੌਰੀ ਬਾਰਡਰ ਤੇ ਡੱਲੇਵਾਲ ਦਾ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਸਾਰੇ ਜਥੇਬੰਦੀਆਂ ਵੱਲੋਂ ਜਿੱਥੇ ਸਾਥ ਦੇਣ ਦੀਆਂ ਅਪੀਲਾਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਹੀ ਜੋ ਸਰਕਾਰਾਂ ਨੇ, ਸਰਕਾਰਾਂ ਨੂੰ ਵੀ ਨਸੀਹਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ, ਜੇ ਉਹਨਾਂ ਦੀ ਇਸ ਸਥਿਤੀ ਦੇ ਵਿੱਚ, ਇਹਨਾਂ ਹਾਲਾਤਾਂ ਦੇ ਵਿੱਚ ਜੋ ਉਹਨਾਂ ਦੀ ਸਰੀਰ ਦੀ ਸਥਿਤੀ ਬਣੀ ਹੋਈ ਹੈ, ਜੇਕਰ ਉਹਨਾਂ ਦਾ ਕੋਈ ਨੁਕਸਾਨ ਹੁੰਦਾ ਤੇ ਉਹ ਜੋ ਜ਼ਿੰਮੇਵਾਰੀ ਹੈ ਉਹ ਸਿੱਧੀ ਜੋ ਕੇਂਦਰ ਸਰਕਾਰ ਦੀ ਜਿੱਥੇ ਹੋਵੇਗੀ, ਉੱਥੇ ਹੀ ਪੰਜਾਬ ਸਰਕਾਰ ਦੀ ਵੀ ਇਹ ਜ਼ਿੰਮੇਵਾਰੀ ਹੋਵੇਗੀ। ਸੋ ਹੁਣ ਦੇਖਣਾ ਇਹ ਹੈ ਕਿ ਜੇ ਇਹ ਕਿੰਨੇ ਕੁ ਦਿਨਾਂ ਤੱਕ ਜਿਹੜਾ ਲੰਬਾ ਜਿਹੜਾ ਵਾ ਇਹ ਅੰਦੋਲਨ ਦੂਸਰਾ ਚੱਲਦਾ, ਕਿ ਸਰਕਾਰਾਂ ਜਿਹੜੀਆਂ ਨੇ, ਸਰਕਾਰਾਂ ਇਸ ਬਾਰੇ ਕੀ ਫੈਸਲਾ ਲੈਂਦੀਆਂ ਨੇ, ਕੀ ਇਹ ਜਿਹੜੀਆਂ 12 ਮੰਗਾਂ ਨੇ ਇਸ ਅੰਦੋਲਨ ਦੀਆਂ, ਇਹ ਸਰਕਾਰਾਂ ਪ੍ਰਵਾਨ ਕਰਦੀਆਂ ਨੇ ਜਾਂ ਇਸੇ ਤਰ੍ਹਾਂ ਲਟਕਦੀਆਂ ਰਹਿੰਦੀਆਂ ਨੇ, ਇਹ ਆਉਣ ਵਾਲੇ ਦਿਨ ਤੱਕ ਦੱਸਣਗੇ, ਆਉਣ ਵਾਲਾ ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.